ਹੈਲੋ ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਤੁਸੀਂ ਦੇਖੋ, ਫਿਰ ਆਪਾਂ ਇਸ ਵੀਡੀਓ ਦੇ funny funny ਕਮੈਂਟਾਂ ਨੂੰ ਰੀਡ ਕਰਦੇ ਹਾਂ।
तो चलिए शुरू करते हैं।
ਏ ਕਿਸੇ ਨੂੰ ਦੌਲਤ ਦੁਨੀਆ ਦੀ ਜਿੱਦਾਂ ਮਿਲ ਜਾਂਦੀ
ਮੈਨੂੰ ਚੁੰਮੇ ਵਾਲੀ ਭਾਬੀ ਲੱਗੀ।
ਏ, ਮੇਰੇ ਕਮਲੇ ਦਿਲ ਨੂੰ ਵੀ ਉਂਝ ਤੂੰ ਮਿਲ ਗਈ ਲੱਗਦੀ।
ਡਾਕਟਰ ਬੈਮਾ ਦਾ ਕਿੱਥੇ ਰਹਿ ਗਿਆ ਸੀ ਕੋਈ? Welcome ਕਰੋ ਇਹਦਾ। ਵੀਰ, ਖੁਸ਼ ਵੀ ਹੋ ਜਾ ਥੋੜ੍ਹਾ ਜਿਹਾ, ਸਾਡੇ ਨਾਲੋਂ ਤਾਂ ਚੰਗਾ ਹੀ ਆ।
ਤੇਰਾ ਆਉਣਾ ਕਿਸੇ ਮੁਰਾਦ ਦਾ ਪੂਰਾ ਹੋ।
ਹਾਲੇਲੂਇਆ, ਹਾਲੇਲੂਇਆ। ਹੇ ਮੇਰੇ ਪਿਤਾ ਪਰਮੇਸ਼ਰ, ਪਵਿੱਤਰ ਪਵਿੱਤਰ ਖਾਲਸਾ
ਵਿੱਚੋਂ ਵਿੱਚ ਫੈਨ ਬੇਬੇ ਖਾਲਸੇ ਦੀ ਆ।
ਜੀ ਤੇਰਾ ਧੰਨਵਾਦ, ਯਿਸੂ ਰਾਜੇ ਤੇਰਾ ਧੰਨਵਾਦ, ਪਵਿੱਤਰ ਪਵਿੱਤਰ ਖਾਲਸਾ ਜੀ ਤੇਰਾ
ਆਂਟੀ ਉਧਰ ਦਾਣੇ ਵਾਲੀਆਂ ਪਰਚੀਆਂ ਕੱਟ ਹੋਈ ਜਾਂਦੀਆਂ।
ਧੰਨਵਾਦ, ਪਵਿੱਤਰ ਪਵਿੱਤਰ ਖਾਲਸਾ ਜੀ ਤੇਰਾ ਧੰਨਵਾਦ, ਯਿਸੂ ਜੀ ਤੇਰਾ
ਇਹ ਕੀ ਬੋਲੀ ਜਾਂਦੀ ਐ? ਇਹਦਾ ਬਟਨ ਲੱਭੋ ਤੇ ਇਹਦਾ ਮੂੰਹ ਬੰਦ ਕਰੋ।
ਧੰਨਵਾਦ। ਯਿਸੂ ਮਸੀਹ ਦੇ ਨਾਂ ਤੇ ਮੰਗਦੇ ਆਮੀਨ।
ਰੋਂਗ ਨੰਬਰ ਲੱਗ ਗਿਆ ਬੀਬੀ ਦਾ।
आपने लापरवाही का नतीजा है।
ਸੋਨੇ ਜਿਹਾ ਰੂਪ ਹੋਇਆ।
ਪੰਪ ਬਹੁਤ ਕੁੱਤੀ ਚੀਜ਼ ਆ।
ਫੜ ਕੇ ਸੁਭਾਵੇ ਤੇਰਿਆਂ ਦੁੱਖਾਂ ਨੇ ਟੋਲਾ ਲਿਆ ਮੈਨੂੰ।
ਜੱਟ ਸੀਵਿਆਂ ਚੋਂ ਲੰਘੀ ਆ ਚੜੇਲ ਟੱਕਰੀ।
ਕੀ ਦੱਸ ਨਾਲ ਤੇਰੇ ਨਹੀਂ ਉਹ ਜੱਟੀ ਫੱਬਦੀ, ਕੁੜੀ ਮੈਂ ਪਟੋਲੇ ਵਰਗੀ।
ਮੂੰਹ 'ਚ ਕੂਲਿਪ ਪਾਈ ਲੱਗਦਾ।
ਵੇ ਕਿਹੜੀ ਗੱਲ ਤੋਂ ਗੱਲ।
ਯਾਰ, ਇੰਨਾ ਕੌਨਫੀਡੈਂਸ ਕਿੱਥੋਂ ਆਉਂਦਾ?
ਮਾਏ ਨੀ, ਮਾਏ ਨੀ।
ਸੱਚੀ ਸੱਚੀ ਦੱਸੀਂ, ਤੈਨੂੰ ਪੰਪ ਕੀਹਨੇ ਦਿੱਤਾ ਏ?
ਮੈਨੂੰ ਛੱਡ ਕੇ ਤੁਰ ਗਿਆ, ਤੈਨੂੰ ਵੀ ਜੋ ਮਾਂ ਕਹਿੰਦਾ।
ਤੇਰੇ ਇਹਨਾਂ ਲੱਛਣਾਂ ਕਰਕੇ ਛੱਡ ਕੇ ਗਿਆ ਹੋਣਾ ਪੱਕਾ।
ਮਾਏ ਨੀ, ਮੈਨੂੰ ਛੱਡ ਕੇ ਤੁਰ ਗਿਆ।
ਨਾ ਰੋਂਦੀ ਦਾ ਪਤਾ ਲੱਗਦਾ, ਨਾ ਹੱਸਦੀ ਦਾ।
ਘਰੇ ਕੱਲੀ ਚੂੜੇ ਵਾਲੀ ਨਾਰ ਛੱਡ ਕੇ।
ਫੌਜਣ ਤਾਂ ਪੂਰੀ ਕਾਇਮ ਆ, ਫੌਜੀ ਤਾਂ ਲੜਾਈ ਲੜ ਲੜ ਕਮਜ਼ੋਰ ਹੋ ਗਿਆ।
ਚੜ ਗਿਆ ਜੰਮੂ ਵਾਲੀ ਰੇਲ ਭੱਜ ਕੇ, ਕੱਲੀ ਕਿਵੇਂ ਕੱਟੂ।
ਮੈਨੂੰ ਲੱਗਦਾ ਘਰ ਦਾ ਸਾਰਾ ਸਮਾਨ ਹੀ ਲੈ ਚੱਲੇ ਆ।
ਮੈਂ ਸਿਆਲ ਫੌਜੀਆ, ਛੁੱਟੀ ਲੈ ਕੇ ਆ ਜਾ, ਲੈ ਜਾ ਨਾਲ।
ਮੂੰਹ ਤਾਂ ਚਪੇੜਾਂ ਖਾਣ ਵਾਲਾ ਲੱਗਦਾ।
ਮੁੱਲ ਲੱਗੇ ਤੇਰੇ ਪਿੰਡ ਗੇੜਾ ਛੱਡਾਂ ਦਿਨ ਕਿਹੜਾ ਕੇ
ਧੱਕੇ ਨਾਲ ਕਿਊਟ ਬਣੀ ਜਾਂਦਾ।
ਦਿਲ ਜਿਹਾ ਲੱਗਦਾ ਨੀ, ਅੱਖਾਂ ਨਾਲ ਲਿਖਦੀ ਜਦੋਂ ਨੀ।
ਇੱਦਾਂ ਦਾ ਕੱਲ੍ਹ ਸਾਡੇ ਘਰੋਂ ਚੂਹਾ ਨਿਕਲਿਆ।
ਲਿਖਦੀ ਹੋਗੀ ਕੋਈ ਭੁੱਲ ਲੱਗੇ ਜਦੋਂ
ਕਮੈਂਟਾਂ ਵਿੱਚ ਗਾਲਾਂ ਖਾਣ ਲਈ ਬੈਸਟ ਆਫ ਲੱਕ।
ਤੂੰ ਹੱਸਦੀ ਦਿਲਾਂ ਵਿੱਚ ਧੱਸਦੀ ਜਾਨ ਕੱਢ ਲੈਨੀ ਐ।
ਪੁਰਾਣੀ ਫਿਲਮਾਂ ਦਾ ਜੇਬ ਕਤਰਾ।
ਸੋਹਣੀ ਸੋਹਣੀ ਏ ਪੱਟ ਹੋਣੀ ਕੁਦਰਤ ਕੁੱਲ।
ਪਹਾੜੀ ਬੱਕਰਾ।